Public Prime Tv ਵੇਖ ਰਹੇ ਦੇਸ਼ ਵਿਦੇਸ਼ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਖੜੇ ਹਾਂ ਗੁਰਦੁਆਰਾ ਬਖਸ਼ਿਸ਼ ਧਾਮ ਅੱਡਾ ਡਿਆਲ ਭੜੰਗ ਵਿਖੇ, ਜਿੱਥੇ ਕਿ ਸਿੱਖ ਮਿਸ਼ਨਰੀ ਕਾਲਜ ਉਹਨਾਂ ਦੇ ਵੱਲੋਂ ਸਰਕਲ ਅਜਨਾਲਾ, ਸਰਕਲ ਕੰਦੋਵਾਲੀ ਦੇ ਵੱਲੋਂ ਗੁਰਦੁਆਰਾ ਬਖਸ਼ਿਸ਼ ਧਾਮ ਦੀ ਪ੍ਰਬੰਧਕ ਕਮੇਟੀ ਸਾਹਿਬਾਨਾਂ ਵੱਲੋਂ ਰਲ ਕੇ ਅੱਜ ਇੱਥੇ ਇੱਕ ਬੜਾ ਵੱਡਾ ਧਾਰਮਿਕ ਬੱਚਿਆਂ ਦਾ ਮੁਕਾਬਲੇ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਸੀ, ਜਿਹਦੇ ਵਿੱਚ ਲਗਭਗ ਚੌਦਾਂ ਦੇ ਕਰੀਬ ਸਕੂਲਾਂ ਦੇ ਵੱਲੋਂ ਹਿੱਸਾ ਲਿਆ ਗਿਆ ਹੈ। ਫਸਟ, ਸੈਕੰਡ, ਥਰਡ ਪੋਜੀਸ਼ਨ ਤੇ ਆਉਣ ਵਾਲੇ ਬੱਚਿਆਂ ਨੂੰ ਜਿਹੜਾ ਵਿਸ਼ੇਸ਼ ਸਨਮਾਨ ਦੇ ਕੇ ਤੇ ਉਹਨਾਂ ਦਾ ਵੀ ਮਾਣ ਵਧਾਇਆ ਗਿਆ ਹੈ। ਬੱਚਿਆਂ ਨੇ ਲਗਭਗ ਇੱਕ ਸੌ ਸੱਠ ਸੱਤਰ ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ, ਜਿਹਦੇ ਵਿੱਚੋਂ ਦਸਤਾਰ ਮੁਕਾਬਲੇ, ਕੀਰਤਨ ਦੇ ਮੁਕਾਬਲੇ, ਬੱਚਿਆਂ ਦੇ ਕਵਿਤਾ ਦੇ ਵਿੱਚ ਜੂਨੀਅਰ ਸੀਨੀਅਰ ਮੁਕਾਬਲੇ ਅਤੇ ਬੱਚਿਆਂ ਦੇ ਲੈਕਚਰ ਦੇ ਵਿੱਚ ਸੀਨੀਅਰ ਜੀ ਅਤੇ ਜੂਨੀਅਰ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜੱਜ ਸਾਹਿਬਾਨਾਂ ਦੇ ਵੱਲੋਂ ਬੜੀ ਬਰੀਕੀਆਂ ਦੇ ਨਾਲ ਬੱਚਿਆਂ ਦਾ ਜਿਹੜਾ ਟੈਸਟ ਲਿਆ ਗਿਆ ਤੇ ਉਹਨਾਂ ਨੂੰ ਵਿੱਚੋਂ ਫਸਟ, ਸੈਕੰਡ, ਥਰਡ ਜਿਹੜਾ ਉਹ ਕੱਢ ਕੇ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਇਸ ਵੇਲੇ ਸਾਡੇ ਕੋਲ ਜਿਨ੍ਹਾਂ ਜੱਜ ਸਾਹਿਬਾਨ ਦੀ ਭੂਮਿਕਾ ਨਿਭਾਈ ਹੈ, ਗੁਰੂ ਘਰ ਦੇ ਮਹਾਨ ਕੀਰਤਨੀਏ, ਪੰਥ ਦੇ ਮਹਾਨ ਵਿਦਵਾਨ ਸਤਿਕਾਰਯੋਗ ਭਾਈ ਦਿਲਬਾਗ ਸਿੰਘ ਜੀ ਭੰਗਾਲੀ ਸਾਹਿਬ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੋ ਭੰਗਾਲੀ ਸਾਹਿਬ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭੰਗਾਲੀ ਸਾਹਿਬ ਜੀ, ਅੱਜ ਤੁਸੀਂ ਵੀ ਆਪਣੀ ਟੀਮ ਲੈ ਕੇ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਦਾ ਔਰ ਸਮੁੱਚੀ ਟੀਮ ਦਾ, ਪ੍ਰਬੰਧਕ ਜਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਹੜਾ ਇਹ ਧਾਰਮਿਕ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਅੱਜ ਸਰਕਲ ਅਜਨਾਲਾ ਫਤਿਹਗੜ੍ਹ ਚੂੜੀਆਂ ਦੇ ਇਸ ਧਾਰਮਿਕ ਉਪਰਾਲੇ ਦੇ ਵਿੱਚ ਦਿਆਲ ਭੜੰਗ ਗੁਰਦੁਆਰਾ ਬਖਸ਼ਿਸ਼ ਧਾਮ ਦੇ ਵਿੱਚ ਜੋ ਧਾਰਮਿਕ ਉਪਰਾਲੇ ਕਰਾਏ ਗਏ, ਧਾਰਮਿਕ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਕੀਰਤਨ ਮੁਕਾਬਲੇ, ਕਵਿਸ਼ਰੀ ਮੁਕਾਬਲੇ, ਕਵਿਤਾ ਮੁਕਾਬਲੇ, ਲੈਕਚਰ ਔਰ ਦਸਤਾਰ ਮੁਕਾਬਲੇ ਜਿਹੜੇ ਆ ਇੱਥੇ ਕਰਾਏ ਗਏ ਨੇ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲੈਣਾ ਕੀਤਾ, ਜਿਵੇਂ D D I S school Fatehgarh Churian ਔਰ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਸਿਖਲਾਈ ਵਿਦਿਆਲਾ ਪਿੰਡ ਭੰਗਾਲੀ ਕਲਾਂ, ਜੋ ਐਨ ਆਰ I ਵੀਰਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ, ਉੱਥੋਂ ਵੀ ਬੱਚੇ ਸਾਡੇ ਕੋਲ ਪਹੁੰਚੇ ਨੇ। ਹੋਰ ਵੀ ਬੇਅੰਤ ਸੰਗਤਾਂ ਨੇ ਹਾਜ਼ਰੀ ਭਰਨਾ ਕੀਤੀ ਹੈ। ਪ੍ਰਬੰਧਕ ਜਨਾਂ ਨੇ ਬੜੇ ਤਰੀਕੇ ਦੇ ਨਾਲ ਜਿਹੜੇ ਬੱਚਿਆਂ ਨੇ ਭਾਗ ਲੈਣਾ ਕੀਤੇ ਨੇ, ਉਹਨਾਂ ਨੂੰ ਸ਼ੀਲਡਾਂ ਦੇ ਨਾਲ ਨਗਦੀ ਜਿਹੜੇ ਆ ਪ੍ਰਾਈਜ਼ ਜਿਹੜੇ ਇਨਾਮ ਦਿੱਤੇ ਨੇ। ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਜਿਹੜੀ ਇਹ ਨਵੀਂ ਪਨੀਰੀ ਹੈ, ਇਹਨਾਂ ਨੂੰ ਸਾਂਭਣ ਵਾਸਤੇ ਇਹੋ ਜਿਹੇ ਧਾਰਮਿਕ ਉਪਰਾਲੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਔਰ ਉਹਨਾਂ ਦੇ ਸਰਕਲ ਅਜਨਾਲਾ ਫਤਿਹਗੜ੍ਹ ਚੂੜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਸਨ ਭਾਈ ਦਿਲਬਾਗ ਸਿੰਘ ਜੀ ਭੰਗਾਲੀ ਸਾਹਿਬ। ਹੁਣ ਬੱਚਿਆਂ ਦੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਅੱਜ ਦੇ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਅਤੇ ਉਹ ਬੱਚੇ ਇਸ ਕੰਪੀਟੀਸ਼ਨ ਤੋਂ ਕੀ ਮਹਿਸੂਸ ਕਰਦੇ ਨੇ ਤੇ ਕੀ ਸਿੱਖਿਆ ਲੈ ਕੇ ਘਰ ਨੂੰ ਜਾ ਰਹੇ ਨੇ। ਕੀ ਨਾਮ ਹੈ ਤੁਹਾਡਾ ਆਪਣਾ?
ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਡੀ ਡੀ ਆਈ ਸਕੂਲ ਦੀ ਵਿਦਿਆਰਥਣ ਹਾਂ। ਇਸ ਇਹ ਅੱਜ ਦੇ ਦਿਨ ਜੋ ਵੀ ਇੱਕ ਕੰਪੀਟੀਸ਼ਨ ਹੋਇਆ ਗਿਆ ਹੈ, ਇਹ ਇੱਕ ਸਿੱਖ ਮਿਸ਼ਨਰੀ ਕਾਲਜ ਵੱਲੋਂ ਕਰਵਾਇਆ ਗਿਆ। ਇਸ ਤੋਂ ਸਾਰੇ ਬੱਚਿਆਂ ਨੇ ਬਹੁਤ ਸਾਰੀ ਸੇਧ ਲਈ ਹੈ, ਬਹੁਤ ਕੁਝ ਸਿੱਖਿਆ ਹੈ। ਜਿਨ੍ਹਾਂ ਨੇ ਦਰਜੇ ਨਹੀਂ ਹਾਸਲ ਕੀਤੇ, ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਦੀਆਂ ਕਮੀਆਂ ਦਾ ਪਤਾ ਲੱਗਾ ਹੈ। ਕਮੀਆਂ ਨੂੰ ਉਹ ਅਗਲੀ ਵਾਰ ਤੋਂ ਪੂਰਾ ਕਰਕੇ ਆਪਣੇ ਜਿਹੜੇ ਦਰਜੇ ਪ੍ਰਾਪਤ ਕਰਨਗੇ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ ਇਸ ਵਾਸਤੇ ਕਿ ਇਹਨਾਂ ਨੇ ਕੰਪੀਟੀਸ਼ਨ ਦਾ ਉਪਰਾਲਾ ਜਿਹੜਾ ਸ਼ੁਰੂ ਕੀਤਾ ਹੈ। ਇਹ ਇਹ ਐਸਾ ਕੰਪੀਟੀਸ਼ਨ ਹਰ ਇੱਕ ਖੇਤਰ ਵਿੱਚ ਹੋਣਾ ਚਾਹੀਦਾ ਹੈ ਜਾਂ ਤਾਂ ਜੋ ਬੱਚੇ ਜੋ ਹੈ ਐਸੇ ਕੰਪੀਟੀਸ਼ਨਾਂ ਵਿੱਚ ਭਾਗ ਲੈ ਕੇ ਆਪਣਾ ਨਾਮ ਰੋਸ਼ਨ ਕਰ ਸਕਣ।
ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਸਿਮਰਪ੍ਰੀਤ ਕੌਰ ਹੈ ਅਤੇ ਮੈਂ ਅੱਜ ਕੀਰਤਨ ਦੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਸੀ ਅਤੇ ਉਸ ਦੇ ਵਿੱਚ ਮੈਂ ਰਾਗ ਕਲਿਆਣ ਦਾ ਇੱਕ ਸ਼ਬਦ ਪੜ੍ਹਿਆ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਮੈਂ ਇਸ ਵਿੱਚ ਦੂਸਰਾ ਦਰਜਾ ਵੀ ਹਾਸਲ ਕੀਤਾ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਅੱਜ ਇੱਥੇ ਦੂਸਰਾ ਦਰਜਾ ਹਾਸਲ ਕੀਤਾ ਹੈ ਅਤੇ ਮੇਰਾ ਇਹ ਪਹਿਲਾ ਕੰਪੀਟੀਸ਼ਨ ਸੀ ਧਾਰਮਿਕ ਸਿੱਖਿਆ ਦੇ ਲੈ ਕੇ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਸਿੱਖਦਿਆਂ ਨੂੰ, ਕੀਰਤਨ ਦੀ ਵਿੱਦਿਆ ਕਿੰਨਾ ਚਿਰ ਹੋ ਗਿਆ ਲੈਂਦਿਆਂ ਨੂੰ?
ਮੈਨੂੰ ਸਰ ਛੇ ਮਹੀਨੇ ਹੋਏ ਆ ਹਾਲੇ ਕੀਰਤਨ ਦੀ ਵਿੱਦਿਆ ਲੈਂਦਿਆਂ ਨੂੰ।
ਛੇ ਮਹੀਨਿਆਂ ਦੇ ਵਿੱਚ ਇਹ ਪ੍ਰਾਪਤੀ ਨੂੰ ਕਿੱਡੀ ਕੁ ਵੱਡੀ ਪ੍ਰਾਪਤੀ ਮੰਨਦੇ ਹੋ?
ਇਹ ਸਾਰੇ ਗੁਰੂ ਸਾਹਿਬ ਜੀ ਦੀ ਜਿਹੜੀ ਮਤਲਬ ਕਿ ਮਿਹਰ ਆ ਕਿ ਮੈਂ ਇੰਨਾ ਵਧੀਆ ਸਿੱਖਦੀ ਹਾਂ ਅਤੇ ਮੈਨੂੰ ਇਹ ਬਹੁਤ ਵਧੀਆ ਲੱਗਦਾ ਹੈ ਕਿ ਮੈਂ ਸਿੱਖਦੀ ਹਾਂ ਅਤੇ ਮੇਰੀ ਬਹੁਤ ਵਧੀਆ ਪ੍ਰਾਪਤੀ ਹੋਈ ਇਹਦੇ ਵਿੱਚ।
ਧੰਨਵਾਦ ਜੀ। ਸੋ ਇਹ ਬੱਚੇ ਉਹ ਨੇ ਜਿਨ੍ਹਾਂ ਨੇ ਮੱਲਾਂ ਮਾਰੀਆਂ ਨੇ, ਅੱਜ ਵਧੀਆ ਵਧੀਆ ਪ੍ਰਾਈਜ਼ ਦੇ ਹਾਸਲ ਕੀਤੇ ਨੇ। ਸੋ ਜਿੱਥੇ ਇਹ ਬੱਚੇ ਵਧਾਈ ਦੇ ਪਾਤਰ ਨੇ, ਉੱਥੇ ਗੁਰਦੁਆਰਾ ਪ੍ਰਬੰਧਕ ਟੀਮ ਬਖਸ਼ਿਸ਼ ਧਾਮ ਦੀ ਟੀਮ ਅੱਡਾ ਡਿਆਲ ਭੜੰਗ ਤੋਂ ਉਹ ਵੀ ਵਧਾਈ ਦੇ ਪਾਤਰ ਨੇ। ਉਹਨਾਂ ਦੇ ਵੱਲੋਂ ਵੀ ਬੜਾ ਵਿਸ਼ੇਸ਼ ਜਿਹੜਾ ਸਹਿਯੋਗ ਦਿੱਤਾ ਗਿਆ। ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਬਾਬਾ ਦਲਜੀਤ ਸਿੰਘ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਇਹ ਸਾਰੇ ਕਾਰਜ ਜਿਹੜੇ ਚੱਲ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਹੁਣ ਸਰਕਲ ਇੰਚਾਰਜ ਡਾਕਟਰ ਪ੍ਰਤਾਪ ਸਿੰਘ ਜੀ ਭੰਗਾਲੀ ਉਹ ਦੋ ਸ਼ਬਦਾਂ ਦੇ ਵਿੱਚ ਆਏ ਹੋਏ ਸਕੂਲਾਂ ਦਾ ਧੰਨਵਾਦ ਕਰਨਗੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿੰਨੇ ਵੀ ਇੱਥੇ ਸਰਕਲਾਂ ਦੇ ਮੈਂਬਰ ਆਏ ਆ, ਸਰਕਲ ਇੰਚਾਰਜ ਆਏ ਆ ਤੇ ਜਿੰਨੇ ਵੀ ਸਕੂਲ ਆਏ ਆ ਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਤੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਮਾਈਕ ਤੌਰ ਤੇ ਜਾਂ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦਿੱਤਾ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਸਰਕਲ ਅਜਨਾਲਾ ਵੱਲੋਂ ਤੇ ਸਾਰਿਆਂ ਨੂੰ ਇੱਕ ਵਾਰ ਫਿਰ ਅਸੀਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਡਾਕਟਰ ਪ੍ਰਤਾਪ ਸਿੰਘ ਜੀ ਭੰਗਾਲੀ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਅਜਨਾਲਾ ਸਰਕਲ ਤੋਂ ਚੱਲ ਰਿਹਾ ਕਾਰਜ ਸਾਰੇ ਦੇ ਸਾਰੇ ਬੱਚਿਆਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਪੇਪਰ ਲੈਣੇ। ਲਗਭਗ ਚੌਦਾਂ ਦੇ ਕਰੀਬ ਸਕੂਲ ਅੱਜ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਪੌਣੇ ਦੋ ਸੌ ਦੇ ਕਰੀਬ ਬੱਚੇ ਨੇ ਇੱਥੇ ਭਾਗ ਲਿਆ। ਸਾਰਿਆਂ ਬੱਚਿਆਂ ਨੂੰ ਅਸੀਂ ਆਪਣੇ ਤੌਰ ਦੇ ਉੱਤੇ ਜੀਓ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਉਚੇਚੇ ਤੌਰ ਦੇ ਉੱਤੇ ਬੱਚਿਆਂ ਨੂੰ ਸਾਡੇ ਸਤਿਕਾਰਯੋਗ ਵੀਰ ਜੀ ਡਾਕਟਰ ਤਜਿੰਦਰ ਸਿੰਘ ਜੀ ਧੂਰੀਆਂ ਤੋਂ, ਉਹਨਾਂ ਦੇ ਵੱਲੋਂ ਆਪਣੇ ਫਾਦਰ ਸਾਹਿਬ ਜੀ ਨੂੰ ਨਤਮਸਤਕ ਹੁੰਦਿਆਂ ਹੋਇਆਂ ਤੇ ਸਤਿਕਾਰਯੋਗ ਸਰਦਾਰ ਸਹਿਜਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਆਪਣੇ ਸਵਰਗਵਾਸੀ ਪਿਤਾ ਜੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਬੱਚਿਆਂ ਨੂੰ ਉਚੇਚੇ ਤੌਰ ਦੇ ਉੱਤੇ ਗਿਆਰਾਂ ਗਿਆਰਾਂ ਸੌ ਰੁਪਈਆ ਦਾ ਜਿਹੜਾ ਇਨਾਮ ਹੈ ਉਹ ਨਗਦ ਉਹਨਾਂ ਵੱਲੋਂ ਦੇ ਕੇ ਸਨਮਾਨ ਉਹਨਾਂ ਦਾ ਮਾਣ ਵਧਾਇਆ ਗਿਆ ਹੈ। ਸੋ ਸਾਡੇ ਨਾਲ ਜੱਜ ਸਾਹਿਬਾਨ ਦੀ ਭੂਮਿਕਾ ਨਿਭਾਉਣ ਵਾਲੇ ਸਰਦਾਰ ਮਨਜੀਤ ਸਿੰਘ ਜੀ ਦੋ ਸ਼ਬਦ ਉਹ ਵੀ ਅੱਜ ਦੇ ਸਮਾਗਮ ਦੇ ਸੰਬੰਧੀ ਕਹਿਣਗੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਇਹ ਬੜੀ ਖੁਸ਼ੀ ਦੀ ਗੱਲ ਹੈ, ਇਹੋ ਜਿਹੇ ਪ੍ਰੋਗਰਾਮ ਜਿਹੜੇ ਅਕਸਰ ਚੱਲਦੇ ਰਹਿੰਦੇ ਨੇ, ਕਿਉਂਕਿ ਸਿੱਖ ਮਿਸ਼ਨ ਕਾਲਜ ਇੱਕ ਨਿਸ਼ਕਾਮ ਸੇਵਕਾਂ ਦੀ ਜਥੇਬੰਦੀ ਹੈ, ਜਿਹਦਾ ਕੰਮ ਹੈ ਨਿਰੋਲ ਧਾਰਮਿਕ ਪ੍ਰਚਾਰ ਕਰਨਾ। ਵੱਖ-ਵੱਖ ਪ੍ਰੋਜੈਕਟ ਨੇ ਉਹਨਾਂ ਦੇ ਵਿੱਚ, ਜਿਵੇਂ ਆਪਣੇ ਅਹ, ਕੀਰਤ- ਕੀਰਤਨ ਮੁਕਾਬਲੇ ਕਰਾਉਣੇ, ਅਹ, ਸਮਾਗਮ ਕਰਾਉਣੇ, ਹੋਰ ਬੱਚਿਆਂ ਦੇ ਕੰਪੀਟੀਸ਼ਨ, ਧਾਰਮਿਕ ਪ੍ਰੀਖਿਆ ਲੈਣੀ, ਸਿੱਖ ਫੁਲਵਾੜੀ ਮੈਗਜ਼ੀਨ, ਦੋ ਸਾਲਾ ਮਿਸ਼ਨਰੀ ਕੋਰਸ ਕਰਾਉਣੇ ਵਗੈਰਾ ਵਗੈਰਾ ਜਿਹੜੇ ਕੋਰਸ ਕਰਾਏ ਜਾਂਦੇ ਨੇ, ਉਹਨਾਂ ਵਿੱਚ ਇਹ ਬਹੁਤ ਵੱਡਾ ਪ੍ਰੋਜੈਕਟ ਹੈ ਕਿ ਆਪਣੀ ਪਨੀਰੀ ਨੂੰ ਆਪਣੇ ਧਰਮ ਦੇ ਨਾਲ ਜੋੜਨਾ। ਇਹ ਸਭ ਤੋਂ ਵੱਡਾ ਉਪਰਾਲਾ ਇਸ ਕਰਕੇ ਜਿੱਥੇ ਗੁਰਮਤਿ ਕਲਾਸਾਂ ਲਈਆਂ ਜਾਂਦੀਆਂ ਨੇ ਕਿ ਇਹ ਬੱਚੇ ਜਿਹੜੇ ਸਾਡੇ ਨੇ, ਇਹਨਾਂ ਨੇ ਕੱਲ੍ਹ ਨੂੰ ਵੱਡੇ ਹੋ ਕੇ ਚੰਗੇ ਗੁਰਸਿੱਖ ਬਣਨਾ, ਗੁਰਸਿੱਖ ਡਾਕਟਰ ਬਣਨ, ਗੁਰਸਿੱਖ ਵਕੀਲ ਬਣਨ। ਇਸ ਕਰਕੇ ਇਹ ਜ਼ਰੂਰੀ ਹੈ ਕਿ ਇਹਨਾਂ ਨੂੰ ਧਰਮ ਦੀ ਡੋਜ਼ ਦਿੱਤੀ ਜਾਵੇ, ਕਿਉਂਕਿ ਇਹ ਪੜ੍ਹ ਰਹੇ ਨੇ, ਇਹਨਾਂ ਕੋਲ ਪੜ੍ਹਨ ਦਾ ਟਾਈਮ ਹੀ ਹੈ, ਇਹਨਾਂ ਕੋਲ ਇਹਨਾਂ ਦਾ ਰੁਚੀ ਸਾਰੀ ਪੜ੍ਹਨ ਦੀ ਹੈ। ਇਸ ਕਰਕੇ ਪੜ੍ਹਦਿਆਂ ਪੜ੍ਹਦਿਆਂ ਹੀ ਇਹਨਾਂ ਦੇ ਨਾਲ ਧਰਮ ਦਾ ਵਿਸ਼ਾ ਜਿਹੜਾ ਇਹਨਾਂ ਨਾਲ ਪੜ੍ਹਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਸੰਬੰਧ ਵਿੱਚ ਹੀ ਅੱਜ ਇਹਨਾਂ ਦੇ ਦਸਤਾਰ ਮੁਕਾਬਲੇ, ਦਮਾਲਾ ਮੁਕਾਬਲੇ, ਕਵਿਤਾ ਮੁਕਾਬਲੇ, ਲੈਕਚਰ ਮੁਕਾਬਲੇ, ਕੀਰਤਨ ਮੁਕਾਬਲੇ ਕਰਵਾਏ ਗਏ ਨੇ ਤੇ ਇਹ ਬੜੇ ਸੋਹਣੇ ਤਰੀਕੇ ਦੇ ਨਾਲ ਸਾਰਾ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਸੰਪੰਨ ਹੋਇਆ। ਸਾਰੀਆਂ ਸੰਗਤਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਮਨਜੀਤ ਸਿੰਘ ਜੀ ਜੇਠੂਵਾਲ ਤੋਂ, ਜਿਨ੍ਹਾਂ ਦੇ ਵੱਲੋਂ ਜੱਜ ਸਾਹਿਬਾਨ ਦੀ ਭੂਮਿਕਾ ਨਿਭਾਈ ਗਈ ਹੈ। ਸੋ ਆਸ ਕਰਦੇ ਹਾਂ ਕਿ ਇਹ ਜਿਹੜਾ ਅੱਜ ਦਾ ਇਹ ਸਾਰਾ ਕਾਰਜ ਸੀਗਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਮੈਂ ਫੇਰ ਇੱਕ ਵਾਰ ਨਾਂ ਜ਼ਰੂਰ ਲੈ ਦੇਵਾਂ ਗੁਰਦੁਆਰਾ ਬਖਸ਼ਿਸ਼ ਧਾਮ ਦੇ ਪ੍ਰਬੰਧਕ ਸਾਹਿਬਾਨ, ਜਿਨ੍ਹਾਂ ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਬੱਚਿਆਂ ਦੇ ਆਉਣ ਦੇ ਵਾਸਤੇ ਜਲ ਪਾਣੀ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਸੋ ਆਸ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਪ੍ਰੋਗਰਾਮ ਕਰਕੇ ਤੇ ਅਸੀਂ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਬੱਚੇ ਵੀ ਜਿਹੜੀਆਂ ਕੋਈ ਪਿਛਲੇ ਵਿੱਚ ਸਮੇਂ ਦੇ ਵਿੱਚ ਗਲਤੀਆਂ ਨੇ ਜਾਂ ਘਾਟ ਨੇ, ਉਹਨਾਂ ਨੂੰ ਪੂਰੀਆਂ ਕਰਕੇ ਤੇ ਅਗਲੇ ਸਮੇਂ ਦੇ ਵਿੱਚ ਨਿਖਰ ਕੇ ਨਿ- ਜਿਹੜਾ ਉਹ ਸਾਹਮਣੇ ਆਉਣਗੇ। ਸੋ ਤੁਸੀਂ ਵੇਖ ਰਹੇ ਹੋ Public Prime Tv, ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ। ਧੰਨਵਾਦ ਜੀ।